ਅੱਜ ਆਪਰੇਸ਼ਨ ਟੀਮ ਵੱਲੋਂ ਅਲੈਨ ਏਅਰਪੋਰਟ ਦਾ ਕੰਮ ਦਿੱਤਾ ਗਿਆ। ਦੁਬਈ ਤੋਂ ਅਲੈਨ ਏਅਰਪੋਰਟ ਵਾਇਆ ਟਰੱਕ ਰੋਡ ਜਾਣ ਲਈ 4, 4.5 ਘੰਟੇ ਲੱਗ ਜਾਂਦੇ ਆ। ਜਿਸ ਕੰਪਨੀ ਵਿੱਚ ਮੈਂ ਲੋਡਿੰਗ ਕਰਨੀ ਸੀ, ਉੱਥੇ ਮੇਰੇ ਪਿੰਡ ਦਾ ਵੀਰ ਜਗਮੀਤ ਮਿਲਿਆ। ਪਰਦੇਸ ਵਿੱਚ ਕੋਈ ਆਪਣਾ ਵੀਰ ਭਰਾ ਲਾਗੇ ਏਰੀਏ ਦਾ ਮਿਲੇ ਤਾਂ ਬਹੁਤ ਖੁਸ਼ੀ ਹੁੰਦੀ ਆ। ਕੰਪਨੀ ਵਿੱਚੋਂ ਜਿਹੜੇ ਕੰਟੇਨਰ ਦੀ ਲੋਡ, ਕੰਟੇਨਰ ਦੀ ਰਿਸੀਵਿੰਗ ਮੈਂ ਕਰਨੀ ਸੀ, ਉਸ ਦੀ ਲੈਂਥ 15 ਮੀਟਰ, ਹਾਈਟ 4.5 ਮੀਟਰ। Operation team ਵੱਲੋਂ ਜੋ ਲੋ ਬੈੱਡ ਅੱਜ ਕਨੈਕਟ ਕਰਾਇਆ ਗਿਆ, ਉਹਦੀ ਲੈਂਥ 16 ਮੀਟਰ, ਵਿਡਥ 3.5 ਮੀਟਰ। ਇਸ ਲੋ ਬੈੱਡ ਤੇ ਕਾਰਗੋ ਸੇਫ ਆ ਜਾਂਦਾ। ਕੰਪਨੀ ਨੇ ਡਾਇਮੈਂਸ਼ਨ ਮੁਤਾਬਕ ਇਹ ਤੇ ਲੋਡ ਕਰਵਾਇਆ। ਵਾਪਸ ਆਉਂਦੇ ਹੋਏ ਸਿਮਰਨ ਵੀਰ ਵੀ ਮੇਰੇ ਨਾਲ ਸੀ। ਉਹਨੇ ਸੇਮ ਕੰਪਨੀ ਵਿੱਚ ਲੋਡ ਕੰਟੇਨਰ ਦੀ ਡਿਲੀਵਰੀ ਦੇਣੀ ਸੀ, ਮੈਂ ਲੋਡ ਦੀ ਰਿਸੀਵਿੰਗ ਕਰਨੀ ਸੀਗੀ। ਸ਼ਾਮ ਨੂੰ ਸੂਰਜ ਜਦੋਂ ਛਿਪਦਾ ਆ, ਉਦੋਂ ਰੇਤਾ ਦੇ ਪਹਾੜਾਂ ਵਿੱਚ ਜੋ ਸੂਰਜ ਛਿਪਦਾ ਤਾਂ ਬਹੁਤ ਸੋਹਣਾ ਲੱਗਦਾ। ਥੋੜ੍ਹਾ ਲੰਬਾ ਸਫ਼ਰ ਹੋਣ ਕਰਕੇ ਅਸੀਂ 15-20 ਮਿੰਟ ਦੀ ਰਾਹ ਦੇ ਵਿੱਚ ਸਟਾਪ ਕੀਤਾ, ਕੱਪ ਕੱਪ ਕੌਫੀ ਪੀਤੀ ਦੋਨੇ ਭਰਾਵਾਂ ਨੇ। ਫਿਰ ਇਹ ਉਸ ਜਗ੍ਹਾ ਤੋਂ ਵਾਪਸ ਦੁਬਈ ਨੂੰ ਆ ਗਿਆ। ਮੈਂ ਉਸ ਜਗ੍ਹਾ ਤੋਂ ਇਹ ਕੰਟੇਨਰ ਖਲੀਫਾ ਪੋਰਟ ਜਾ ਕੇ ਜਮ੍ਹਾਂ ਕਰਵਾਇਆ। ਬਾਕੀ ਵੀਰ ਭਰਾ ਜਿੱਥੇ ਵੀ ਵੀਡੀਓ ਦੇਖਦੇ ਆ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ।